ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਦੁਪੱਟਿਆਂ ਦੀ ਵੀਡੀਓ, ਕਾਟਨ ਦੁਪੱਟਿਆਂ ਦੀ ਵੀਡੀਓ ਹੋਏਗੀ। ਬਹੁਤ ਡਿਮਾਂਡਡ ਵੀਡੀਓ, ਠੀਕ ਹੈ। ਬਹੁਤ ਸਾਰੀ ਡਿਮਾਂਡ ਆਈ ਸੀ ਦੁਪੱਟਿਆਂ ਦੀ ਵੀਡੀਓ ਲੈ ਕੇ ਆਓ। ਕਾਫੀ ਦਿਨਾਂ ਤੋਂ ਆਪਾਂ ਦੁਪੱਟਿਆਂ ਦੀ ਵੀਡੀਓ ਨਹੀਂ ਪਾਈ, ਤੇ ਚਲੋ ਦੇਖਦੇ ਹਾਂ ਦੁਪੱਟੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਇੱਕ ਸੂਟ ਦਾ ਗਿਫਟ ਦਵਾਂਗੇ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਆਪਣੀ ਸਟੋਰੀ ਤੇ ਲਗਾਉਣਗੇ ਤੇ ਉਹਦਾ ਸਕਰੀਨਸ਼ਾਟ ਸਾਨੂੰ ਪਾਉਣਗੇ। ਉਹਨਾਂ ਨੂੰ ਮਿਲੇਗਾ ਜੀ ਇੱਕ ਸੂਟ ਦਾ ਗਿਫਟ, ਠੀਕ ਹੈ ਜੀ। ਤੇ ਵੀਡੀਓ ਦੀ ਟਾਈਮਿੰਗ ਹੋਏਗੀ ਰਾਤ ਅੱਠ ਵਜੇ, ਸਵੇਰੇ ਦਸ ਵਜੇ, ਦਸ ਤੋਂ ਸਾਢੇ ਦਸ ਵਜੇ ਦੇ ਵਿੱਚ, ਸਾਢੇ ਦਸ ਗਿਆਰਾਂ ਵਜੇ ਦੇ ਵਿੱਚ ਆਪਾਂ ਵੀਡੀਓ ਅਪਲੋਡ ਕਰ ਦਿੰਦੇ ਹਾਂ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰਨੀ ਹੈ, ਠੀਕ ਹੈ ਜੀ। ਪੇਮੈਂਟ ਪਹਿਲਾਂ ਹੀ ਕਰਨੀ ਪੈਣੀ ਹੈ, ਫੇਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਐਡਰੈਸ ਸਾਡਾ ਹੋਏਗਾ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਦੁਪੱਟਿਆਂ ਦੀ ਵੀਡੀਓ। ਪਹਿਲਾਂ ਦੁਪੱਟਾ ਤੁਹਾਨੂੰ ਦਿਖਾਉਂਦੇ ਹਾਂ ਰਿਓਨ ਦਾ, ਖੁੱਲਾ ਡੁੱਲਾ ਦੁਪੱਟਾ ਹੋਏਗਾ ਹੈਵੀ ਕੁਆਲਿਟੀ 'ਚ। ਲਓ ਜੀ, ਸਵਾ ਦੋ ਮੀਟਰ ਦਾ ਦੁਪੱਟਾ ਹੋਏਗਾ ਔਰ ਖੁੱਲਾ ਡੁੱਲਾ ਹੋਏਗਾ। ਇਹ ਦੁਪੱਟੇ ਦਾ ਬਰ ਸਭ ਤੋਂ ਵੱਡਾ ਬਰ ਹੁੰਦਾ ਹੈ। ਆਪਾਂ ਹਰ ਵਾਰੀ ਇਹ ਵੈਰਾਈਟੀ ਲੈ ਕੇ ਆਉਂਦੇ ਹਾਂ, ਸੇਲ ਕਰਦੇ ਹਾਂ। ਆਹ ਲਓ ਜੀ, ਠੀਕ ਹੈ ਜੀ। ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੋਏਗਾ। ਪ੍ਰਾਈਸ ਲੱਗੇਗਾ ਜੀ ਇੱਕ ਸੌ ਪੰਜਾਹ ਰੁਪਏ, ਠੀਕ ਹੈ। ਇੱਕ ਸੌ ਪੰਜਾਹ ਰੁਪਏ ਪ੍ਰਾਈਸ ਲੱਗੇਗਾ। ਤਿੰਨ ਦੁਪੱਟੇ ਲਓਗੇ ਤੇ ਸ਼ਿਪਿੰਗ ਪੰਜਾਹ ਰੁਪਏ ਲੱਗੇਗੀ, ਠੀਕ ਹੈ। ਤਿੰਨ ਦੁਪੱਟਿਆਂ ਦੀ ਸ਼ਿਪਿੰਗ ਪੰਜਾਹ ਰੁਪਏ ਲੱਗੇਗੀ, ਇੱਕ ਦੁਪੱਟੇ ਦੀ ਸ਼ਿਪਿੰਗ ਵੀ ਪੰਜਾਹ ਰੁਪਏ ਹੀ ਲੱਗੇਗੀ, ਠੀਕ ਹੈ। ਤੁਸੀਂ ਆਪਣੀ ਚੁਆਇਸ ਦੇ ਹਿਸਾਬ ਨਾਲ ਤਿੰਨ ਦੁਪੱਟੇ ਲੈ ਸਕਦੇ ਹੋ, ਪੰਜਾਹ ਰੁਪਏ ਸ਼ਿਪਿੰਗ ਲੱਗੇਗੀ ਤਿੰਨ ਦੁਪੱਟਿਆਂ ਦੀ। ਅਗਰ ਕਿਸੇ ਸੂਟ ਨਾਲ ਲਓਗੇ ਤੇ ਫਿਰ ਤੁਹਾਨੂੰ ਸ਼ਿਪਿੰਗ ਨਹੀਂ ਲੱਗੇਗੀ, ਠੀਕ ਹੈ ਜੀ। ਪਹਿਲਾ ਦੁਪੱਟਾ ਹੋ ਗਿਆ ਇਹ। ਦੂਸਰਾ ਆ ਗਿਆ ਪਿੰਕ ਕਲਰ, ਸੇਮ ਪ੍ਰਿੰਟ 'ਚ ਆ ਗਿਆ। ਹਲੋ ਜੀ, ਪਿੰਕ ਕਲਰ, ਠੀਕ ਹੈ। ਖੁੱਲਾ ਡੁੱਲਾ ਦੁਪੱਟਾ। ਹਲੋ ਜੀ, ਜਿਵੇਂ ਮਰਜ਼ੀ ਕਵਰ ਕਰੋ। ਸਭ ਤੋਂ ਖੁੱਲੇ ਬਰ ਦਾ ਦੁਪੱਟਾ ਇਹ ਵਾਲਾ ਦੁਪੱਟਾ। ਓਕੇ ਜੀ, ਹਲੋ ਚਲੋ ਡਬਲ ਫੋਲਡ ਕਰ ਲਈਏ ਤਾਂ ਵੀ ਕਿੱਥੋਂ ਤੱਕ ਜਾਂਦਾ ਹੈ। ਓਕੇ, ਤੁਸੀਂ ਦੇਖ ਸਕਦੇ ਜੀ। ਹਲੋ ਜੀ, ਠੀਕ ਹੈ। ਨੈਕਸਟ ਹੈਗਾ ਜੀ ਇਹ ਵਾਲਾ ਰੈੱਡ ਕਲਰ, ਠੀਕ ਹੈ। ਰੈੱਡ ਕਲਰ ਆ ਗਿਆ, ਖੁੱਲੇ ਵੱਡੇ ਬਰ ਦਾ ਡੇਢ ਸੌ ਰੁਪਏ ਦਾ ਦੁਪੱਟਾ, ਠੀਕ ਹੈ ਜੀ। ਤੇ ਨੈਕਸਟ ਆ ਗਿਆ ਜੀ ਰਿਓਨ ਦਾ ਛੋਟੇ ਬਰ ਦਾ, ਮਤਲਬ ਇੰਨਾ ਛੋਟਾ ਨਹੀਂ ਹੈ, ਉਹਦੇ ਨਾਲੋਂ ਛੋਟਾ ਹੋਊਗਾ। ਲਾਈਟ ਵੈਰਾਈਟੀ ਆ, ਲਾਈਟ weight variety ਆ। ਸੌ ਰੁਪਏ ਦਾ ਦੁਪੱਟਾ ਹੋਊਗਾ, ਸਿਰਫ ਤੇ ਸਿਰਫ ਸੌ ਰੁਪਏ ਦਾ ਦੁਪੱਟਾ ਹੋਏਗਾ ਇਹ ਵਾਲਾ, ਠੀਕ ਹੈ ਜੀ। ਫਟਾਫਟ ਦੁਪੱਟੇ ਦਿਖਾਉਂਗੀ, ਕਾਫੀ ਸਾਰੇ ਦੁਪੱਟੇ ਆ, ਸਾਰੇ ਹੀ ਖੋਲ ਕੇ ਦਿਖਾਉਣੇ ਪੈਂਦੇ ਆ, ਨਹੀਂ ਤੇ ਤੁਹਾਨੂੰ ਪਤਾ ਨਹੀਂ ਲੱਗਦਾ। ਫਿਰ ਜਿਹੜੇ ਖੁੱਲੇ ਹੁੰਦੇ ਉਹਨਾਂ ਦੇ ਮੈਸੇਜ ਆਉਂਦੇ ਰਹਿੰਦੇ ਆ। ਹੈਲੋ ਜੀ, ਤੈਅ ਨਹੀਂ ਕਰਦੀ ਮੈਂ, ਫਟਾਫਟ ਕਰੂੰਗੀ। ਸੀਮਾ ਆ ਜਾ, ਨਾਲ ਦੀ ਨਾਲ ਤੈਅ ਕਰ ਲਾ, ਠੀਕ ਹੈ। ਹੈਲੋ, ਇਹ ਕਲਰ ਆ ਗਿਆ, ਠੀਕ ਹੈ। ਓਕੇ ਜੀ। ਹਾਂਜੀ, ਇਹ ਵਾਲਾ ਦੁਪੱਟਾ ਵੀ ਸੌ ਰੁਪਏ ਦਾ ਹੀ ਲੱਗੇਗਾ, ਰਿਓਨ ਦਾ ਦੁਪੱਟਾ ਹੋਏਗਾ ਇਹ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਹਲੋ, ਰਿਓਨ ਦਾ ਹੀ ਦੁਪੱਟਾ, ਔਰੇਂਜ ਕਲਰ ਆ ਗਿਆ, ਖੁੱਲਾ ਡੁੱਲਾ ਬਾਰਾ ਆ ਗਿਆ, ਸੌ ਰੁਪਇਆ ਪ੍ਰਾਈਸ ਆ ਗਿਆ। ਰਿਓਨ ਦੁਪੱਟਾ, ਤਿੰਨ ਕਲਰ ਅਵੇਲੇਬਲ ਨੇ, ਯੈਲੋ ਤੇ ਔਰੇਂਜ, ਯੈਲੋ, ਠੀਕ ਹੈ। ਦੁਪੱਟਾ ਖੁੱਲਾ ਡੁੱਲਾ ਹੋਊਗਾ, ਢਾਈ ਮੀਟਰ ਦਾ ਨਹੀਂ ਹੋਊਗਾ, ਸਵਾ ਦੋ, ਦੋ ਮੀਟਰ ਦਾ। ਇਹ ਨਾਲ ਦੀ ਨਾਲ ਮੈਂ ਦੱਸਦਾ, ਸੌ ਰੁਪਏ 'ਚ ਇਹੀ ਕੁਛ ਆਏਗਾ ਜੀ। ਹਲੋ, ਠੀਕ ਹੈ, ਗ੍ਰੀਨ ਕਲਰ, ਤਿੰਨ ਕਲਰ ਆ ਗਏ ਇਹ ਵਾਲੇ ਦੁਪੱਟੇ ਦੇ, ਠੀਕ ਹੈ। ਹੁਣ ਆ ਗਿਆ ਜੀ ਅਗਲਾ ਕਾਟਨ ਦਾ ਦੁਪੱਟਾ ਸੌ ਰੁਪਏ ਵਾਲਾ। ਇਹ ਆ ਗਿਆ ਕਾਟਨ ਦਾ ਦੁਪੱਟਾ ਸੌ ਰੁਪਏ ਵਾਲਾ, ਠੀਕ ਹੈ ਜੀ। ਇਹ ਆ ਗਿਆ, ਇਹਦੇ ਵਿੱਚ ਤੁਹਾਨੂੰ ਹੋਰ ਕਲਰ ਵੈਰਾਈਟੀ ਮਿਲ ਜੂਗੀ ਇਹਦੇ ਵਿੱਚ, ਇਹ ਵਾਲੇ ਦੁਪੱਟੇ 'ਚ, ਠੀਕ ਹੈ। ਸੌ ਰੁਪਏ ਦਾ ਦੁਪੱਟਾ ਆ ਗਿਆ ਇਹ, ਇਹ ਵੀ ਸੌ ਰੁਪਏ ਦਾ ਦੁਪੱਟਾ ਆ ਗਿਆ। ਸੂਟਾਂ ਨਾਲ ਮੈਚ ਕਰਨ ਦੀ ਗੱਲ ਕਰਦੇ ਹੋ ਤੇ ਉਹ ਮੈਚ ਨਹੀਂ ਹੁੰਦਾ, ਜੇ ਤੁਸੀਂ ਆਪਣੇ ਆਪ ਕੋਈ ਮੈਚ ਕਰ ਸਕਦੇ ਹੋ ਤੇ ਵਧੀਆ, ਔਖਾ ਹੋ ਜਾਂਦਾ ਕੰਮ, ਠੀਕ ਹੈ। ਇਹ ਲਓ ਜੀ, ਇਹ ਆ ਗਿਆ ਸੂਟ, ਬਹੁਤ ਸੋਹਣਾ ਦੁਪੱਟਾ ਕਾਟਨ ਦਾ। ਹੈਲੋ ਜੀ, ਇਸ ਤਰ੍ਹਾਂ ਡਬਲ ਵੀ ਆਏ ਆ, ਅਗਰ ਤੁਸੀਂ ਦੋ ਲੈਣੇ ਹੋਣਗੇ ਤਾਂ ਦੋ ਮਿਲ ਜਾਣਗੇ। ਐਵੇਂ ਦੋ ਦੁਪੱਟੇ ਆ, ਇਹ ਬਾਰਡਰ ਸਾਈਡ ਆ ਗਈ, ਠੀਕ ਹੈ। ਇਸ ਤਰ੍ਹਾਂ ਦੋ ਮੀਟਰ ਦਾ ਦੁਪੱਟਾ ਹੋਊਗਾ, ਸੌ ਰੁਪਇਆ ਪ੍ਰਾਈਸ ਰਹੂਗਾ। ਹੈਲੋ ਜੀ, ਇਹ ਦੁਪੱਟਾ ਡੇਢ ਸੌ ਵਾਲਾ, ਪਰ ਸੌ ਰੁਪਏ ਪ੍ਰਾਈਸ ਸੀ, ਅੱਗੇ ਆਪਾਂ ਦਿੱਤਾ ਸੀ ਸੌ ਰੁਪਏ ਪ੍ਰਾਈਸ ਸੀ, ਹੁਣ ਦਵਾਂਗੇ। ਹੈਲੋ ਜੀ, ਕਰੋਸ਼ੀਏ ਦੀ ਬੀਡਿੰਗ ਵਾਲਾ ਸੌ ਰੁਪਏ ਪ੍ਰਾਈਸ ਦਾ ਦੁਪੱਟਾ। ਹੈਲੋ ਜੀ, ਸੌ ਰੁਪਇਆ ਪ੍ਰਾਈਸ ਇਹ ਵਾਲੇ ਦੁਪੱਟੇ ਦਾ ਵੀ, ਪਿੰਕ ਕਲਰ। ਲਓ ਜੀ, ਇਹ ਵਾਲਾ ਦੁਪੱਟਾ ਆ ਗਿਆ, ਡਬਲ ਜੇ ਸਿੰਗਲ ਨਹੀਂ ਆ, ਪਿਓਰ ਕਾਟਨ ਦਾ ਜੈਪੁਰੀ ਦੁਪੱਟਾ, ਠੀਕ ਹੈ। ਜੈਪੁਰੀ ਦੁਪੱਟਾ ਥੋੜਾ ਨਾ ਬਿਲਕੁਲ ਹੀ ਪੱਗ ਵਾਲੇ ਕੱਪੜੇ ਵਾਂਗੂ ਹੁੰਦਾ, ਪਿਓਰ ਮਲਮਲ ਦਾ, ਚਿਪਕਦਾ ਹੀ ਜਾਂਦਾ। ਹਲੋ ਜੀ, ਇਹ ਵੀ ਸੌ ਰੁਪਏ ਦਾ ਆਏਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਹੋਰ ਦੋ ਤਿੰਨ, ਕਿਉਂਕਿ ਦੁਪੱਟੇ ਨਾ ਸ਼ਾਪ ਤੇ ਵੀ ਸੇਲ ਹੁੰਦੇ ਰਹਿੰਦੇ। ਵੀਡੀਓ ਕਾਫੀ ਦਿਨਾਂ ਬਾਅਦ ਹੀ ਦੁਪੱਟਿਆਂ ਦੀ ਬਣਾ ਰਹੇ ਆ ਤੇ ਜੋ ਇਸ ਟਾਈਮ ਅਵੇਲੇਬਲ ਹੈ ਉਹ ਤੁਹਾਡੀ ਡਿਮਾਂਡ ਤੇ ਤੁਹਾਨੂੰ ਦਿਖਾ ਰਹੇ ਹਾਂ। ਲਓ, ਸੌ ਰੁਪਿਆ ਪ੍ਰਾਈਸ ਹਰ ਦੁਪੱਟੇ ਦੇ ਨਾਲ ਦੱਸਿਆ ਜਾਏਗਾ, ਇਸ ਕਰਕੇ ਬਾਰ-ਬਾਰ ਪ੍ਰਾਈਸ ਨਾ ਪੁੱਛਿਓ। ਸੌ ਰੁਪਿਆ, ਠੀਕ ਹੈ। ਇਹ ਲਓ, ਫਰੋਜ਼ੀ ਕਲਰ ਦੁਬਾਰਾ ਸੌ ਰੁਪਿਆ। ਇੱਕ ਹੈ ਜੀ ਰਿਓਨ ਦਾ ਦੁਪੱਟਾ, ਇਹਦਾ ਵੀ ਪ੍ਰਾਈਸ ਸੌ ਰੁਪਿਆ ਲੱਗੇਗਾ, ਠੀਕ ਹੈ। ਰਿਓਨ ਦਾ ਦੁਪੱਟਾ, ਕਾਟਨ ਦਾ ਛੋਟਾ ਦੁਪੱਟਾ, ਪ੍ਰਾਈਸ ਸੌ ਰੁਪਿਆ, ਠੀਕ ਹੈ।
ਕੋਟਨ ਦਾ ਦੁਪੱਟਾ ਖੁੱਲੇ ਪਰ ਵਾਲਾ, ਪ੍ਰਾਈਸ ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ ਰੁਪਏ ਇਹ ਦੁਪੱਟੇ ਦਾ ਪ੍ਰਾਈਸ ਲੱਗੇਗਾ। ਕੋਟਨ ਦਾ ਦੁਪੱਟਾ ਬਲੈਕ ਕਲਰ, ਪ੍ਰਾਈਸ ਸੌ ਰੁਪਇਆ। ਰਿਓਨ ਦਾ ਦੁਪੱਟਾ, ਸੌਰੀ, ਰਿਓਨ ਦਾ ਦੁਪੱਟਾ, ਪ੍ਰਾਈਸ ਸੌ ਰੁਪਇਆ। ਰਿਓਨ ਦਾ ਦੁਪੱਟਾ, ਪ੍ਰਾਈਸ ਸੌ ਰੁਪਇਆ। ਠੀਕ ਹੈ ਜੀ। ਇੱਕ ਸੌ ਵੀਹ ਵਾਲੇ ਮੈਂ ਦਿਖਾਏ ਸੀ, ਉਹ ਮੈਂ ਦਿਖਾ ਦਿੰਦੀ ਹਾਂ ਫਿਰ। ਇੱਕ ਸੌ ਵੀਹ ਵਾਲਾ ਬਲੈਕ ਦਿਖਾਇਆ ਨਾ, ਉਹਦੇ ਨਾਲ ਦੇ ਦੁਪੱਟੇ ਆਉਣਗੇ। ਠੀਕ ਹੈ, ਇਸ ਤਰ੍ਹਾਂ ਇੱਕ ਸੌ ਵੀਹ ਰੁਪਏ ਦਾ ਦੁਪੱਟਾ। ਹੈਲੋ ਜੀ, ਠੀਕ ਹੈ, ਇੱਕ ਸੌ ਵੀਹ ਰੁਪਏ ਪ੍ਰਾਈਸ। ਕਲਰ ਮਿਲ ਜਾਣਗੇ ਤੁਹਾਨੂੰ, ਇਹ ਵਾਲਾ ਕਲਰ ਮਿਲ ਜਾਏਗਾ, ਸਕਿਨ ਗੋਲਡਨ, ਗ੍ਰੇ ਕਲਰ ਮਿਲ ਜਾਏਗਾ, ਕਲਰ ਮਿਲ ਜਾਏਗਾ ਮੈਰੂਨ, ਸਕਿਨ ਗੋਲਡਨ ਔਰ ਇਹ ਵਾਲਾ ਆ ਗਿਆ ਤਾਂਬਾ ਜਿਹਾ ਕਲਰ ਆ ਗਿਆ। ਠੀਕ ਹੈ, ਇਹ ਵਾਲੇ ਇੱਕ ਸੌ ਵੀਹ ਰੁਪਏ ਵਾਲੇ ਦੁਪੱਟਿਆਂ ਦੇ ਕਲਰ ਤੁਹਾਨੂੰ ਮਿਲ ਜਾਣਗੇ। ਠੀਕ ਹੈ, ਤੇ ਫਿਰ ਇਸ ਤੋਂ ਇਲਾਵਾ ਆ ਗਏ ਦੁਪੱਟੇ ਡੇਢ ਸੌ ਦੇ ਦੋ ਵਾਲੇ। ਠੀਕ ਹੈ, ਦੁਪੱਟੇ ਥੋੜੇ ਹੀ ਨੇ ਜਿਹੜੇ ਡੇਢ ਸੌ ਦੇ ਦੋ ਦੇ ਰਹੇ ਆ। ਠੀਕ ਹੈ, ਵੀਡੀਓ ਇੱਕ ਹੋਰ ਬਣਾਵਾਂਗੇ, ਕਾਫੀ ਸਾਰੇ ਸਟਾਕ ਆਪਣੇ ਕੋਲ ਪਿਆ ਹੋਇਆ, ਵੈਸੇ ਚੁਣਨ ਵਾਲੇ ਆ। ਹੈਲੋ ਜੀ, ਡੇਢ ਸੌ ਦੇ ਦੋ ਆਉਣਗੇ ਇਹ ਵਾਲੇ ਦੁਪੱਟੇ। Red colour, maroon colour, again red colour, ਠੀਕ ਹੈ, ਅਗੇਨ ਰੈੱਡ ਕਲਰ। ਹੈਲੋ ਜੀ, red colour Jaipuri print, maroon colour Jaipuri print. ਇਹ ਡੇਢ ਸੌ ਦੇ ਦੋ ਦੁਪੱਟੇ ਲੱਗਣਗੇ, ਅੱਸੀ ਰੁਪਏ ਦਾ ਇੱਕ, ਡੇਢ ਸੌ ਦੇ ਦੋ। ਹੈਲੋ, ਡਾਰਕ ਮਰੂਨ, ਹੈਲੋ, ਠੀਕ ਹੈ, ਡੇਢ ਸੌ ਦੇ ਦੋ। ਨੇਵੀ ਬਲੂ ਜੈਪੁਰੀ ਪ੍ਰਿੰਟ ਤੇ ਇਹ ਆ ਗਿਆ ਫਲਾਵਰ ਪ੍ਰਿੰਟ ਨੇਵੀ ਬਲੂ, ਇਹ ਡੇਢ ਸੌ ਦੇ ਦੋ ਦੁਪੱਟੇ ਲੱਗਣਗੇ। ਲਓ ਜੀ, ਇੱਕ ਹੋਰ ਨਵੀਂ ਵੈਰਾਈਟੀ ਇਹ ਵਾਲੀ ਆਈ ਹੋਈ ਆ, ਫੋਇਲ ਪ੍ਰਿੰਟ ਵਾਲੀ। ਸੀਮਾ, ਇਹ ਵੀ ਸੌ ਵਾਲਾ ਹੀ ਆ ਨਾ?
ਡੇਢ ਸੌ ਵਾਲਾ ਹੈ।
ਹੈਲੋ ਜੀ, ਸੌ ਰੁਪਿਆ ਪ੍ਰਾਈਸ, ਫੋਇਲ ਪ੍ਰਿੰਟ ਵਾਲਾ ਬੀਡਿੰਗ ਵਾਲਾ ਦੁਪੱਟਾ, ਕਰੋਸ਼ੀਏ ਦੀ ਬੀਡਿੰਗ ਵਾਲਾ ਦੁਪੱਟਾ, ਪ੍ਰਾਈਸ ਸੌ ਰੁਪਿਆ ਲੱਗੇਗਾ, ਠੀਕ ਹੈ। ਤਿੰਨ ਦੁਪੱਟੇ ਲਓਗੇ, ਪੰਜਾਹ ਰੁਪਏ ਸ਼ਿਪਿੰਗ ਲੱਗੇਗੀ। ਇੱਕ ਦੁਪੱਟਾ ਲਓਗੇ ਤਾਂ ਵੀ ਪੰਜਾਹ ਰੁਪਏ ਸ਼ਿਪਿੰਗ ਲੱਗੇਗੀ। ਦੋ ਦੁਪੱਟੇ ਲਓਗੇ ਤਾਂ ਵੀ ਪੰਜਾਹ ਰੁਪਏ ਸ਼ਿਪਿੰਗ ਲੱਗੇਗੀ। ਤਿੰਨਾਂ ਤੋਂ ਪੰਜ ਦੁਪੱਟੇ ਲਓਗੇ ਤੇ ਅੱਸੀ ਰੁਪਏ ਸ਼ਿਪਿੰਗ ਲੱਗੇਗੀ। ਹੈਲੋ ਜੀ, ਫਰੋਜ਼ੀ ਕਲਰ, ਫੋਇਲ ਪ੍ਰਿੰਟ ਵਾਲਾ ਦੁਪੱਟਾ, yellow colour, foil print with beading, crochet beading, okay. Hello, peach colour, ਬਹੁਤ ਸੋਹਣਾ ਪੀਚ ਕਲਰ ਆ ਗਿਆ, ਠੀਕ ਹੈ। ਹੈਲੋ, ਲਾਈਟ ਸਕਿਨ ਕਲਰ ਤੇ ਪਿੰਕ ਕਲਰ, ਇਹ ਸਾਰੇ ਆ ਗਏ। ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਦੁਪੱਟਾ ਤੇ ਸ਼ਿਪਿੰਗ ਇਹਨਾਂ ਦੀ ਅਲੱਗ ਹੈ। ਇੱਕ ਆ ਨਹੀਂ ਸੀ ਦਿਖਾਇਆ, ਡੇਢ ਸੌ ਵਾਲਾ ਦੁਪੱਟਾ ਲੱਗਦਾ, ਇਹ ਵੀ ਦਿਖਾ ਦਿੰਦੇ ਆ। ਡੇਢ ਸੌ ਵਾਲਾ ਨਹੀਂ, ਸੌਰੀ, ਡੇਢ ਸੌ ਦੇ ਦੋ ਵਾਲਾ, ਓਕੇ। ਹੁਣ ਅੱਗੇ ਆ ਗਏ ਦੁਪੱਟੇ ਇੱਕ ਸੌ ਅੱਸੀ ਤੇ ਦੋ ਸੌ। ਦੋ ਸੌ ਵਾਲੇ ਦੁਪੱਟਿਆਂ ਦਾ ਸਟਾਕ ਆਪਣੇ ਕੋਲ ਨਹੀਂ ਹੈਗਾ, ਠੀਕ ਹੈ। ਇਹ ਦੁਪੱਟਾ ਆ ਜਾਏਗਾ ਦੋ ਸੌ ਵਾਲਾ, ਸਟਾਕ ਨਹੀਂ ਹੈਗਾ, ਆਉਣ ਵਾਲਾ ਹੈ, ਇਸੇ ਕਰਕੇ ਵੀਡੀਓ ਨਹੀਂ ਸੀ ਬਣਾ ਰਹੇ। ਹੈਲੋ ਜੀ, ਇਹ ਦੋ ਸੌ ਰੁਪਏ ਵਾਲਾ ਦੁਪੱਟਾ ਪਿਓਰ ਕਾਟਨ ਦਾ, ਠੀਕ ਹੈ। ਦੋ ਸੌ ਰੁਪਏ ਪ੍ਰਾਈਸ ਲੱਗੇਗਾ, ਪੀਸ ਇੱਕ ਦੋ ਹੀ ਹੋਣਗੇ। ਹੈਲੋ ਜੀ, ਇੱਕ ਪੀਸ ਆਏਗਾ ਇਹ ਵਾਲਾ, ਦੋ ਸੌ ਰੁਪਏ ਵਾਲਾ ਸਟਾਕ ਆਪਣਾ ਕਲੀਅਰ ਆ। ਲਓ ਜੀ, ਇਹ ਵਾਲਾ ਪੀਸ ਆਏਗਾ, ਠੀਕ ਹੈ। ਪ੍ਰਾਈਸ ਦੋ ਸੌ ਰੁਪਏ ਲੱਗੇਗਾ। ਬਾਕੀ ਵਾਲੇ ਦੁਪੱਟੇ ਮੈਨੂੰ ਲੱਗਦਾ ਸਾਰੇ ਇੱਕ ਸੌ ਅੱਸੀ ਵਾਲੇ ਆ। ਇੱਕ ਸੌ ਅੱਸੀ ਵਾਲੇ ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਇਹ ਵੀ ਪਿਓਰ ਕਾਟਨ ਦਾ ਹੋਏਗਾ, ਸਵਾ ਦੋ ਮੀਟਰ ਦਾ। ਹਲੋ ਜੀ, ਕਲਰ ਬਹੁਤ ਸੋਹਣੇ ਆ, ਲਾਈਟ ਲਾਈਟ, ਡਾਰਕ ਡਾਰਕ। ਹੈਲੋ ਜੀ, ਇੱਕ ਸੌ ਅੱਸੀ ਰੁਪਏ ਦਾ ਦੁਪੱਟਾ। ਲਓ ਜੀ, ਇਹ ਵੀ ਬੜਾ ਸੋਹਣਾ ਖੁੱਲਾ ਡੁੱਲਾ ਦੁਪੱਟਾ ਇੱਕ ਸੌ ਅੱਸੀ ਵਾਲਾ, ਠੀਕ ਹੈ ਜੀ, ਇੱਕ ਸੌ ਅੱਸੀ ਵਾਲਾ। ਦੁਪੱਟਿਆਂ ਦੀ ਵੀਡੀਓ ਹੋਵੇ ਨਾ ਤਾਂ ਬਹੁਤ ਲੰਬੀ ਚਲੀ ਜਾਂਦੀ, ਕਿਉਂਕਿ ਖੋਲ ਖੋਲ ਕੇ ਸਾਰੇ ਦਿਖਾਉਣੇ ਪੈਂਦੇ ਆ, ਉਦਾਂ ਫਿਰ ਤੁਸੀਂ ਲਾਈਕ ਨਹੀਂ ਕਰਦੇ। ਹੈਲੋ ਜੀ, ਠੀਕ ਹੈ, ਇੱਕ ਸੌ ਅੱਸੀ ਵਾਲਾ ਦੁਪੱਟਾ, ਬਹੁਤ ਸੋਹਣੀਆਂ ਪ੍ਰਿੰਟਿੰਗ ਆ, ਬਹੁਤ ਸੋਹਣੇ ਕਾਟਨ ਦੇ ਦੁਪੱਟੇ ਆਉਣਗੇ। ਸਭ ਤੋਂ ਮੇਨ ਗੱਲ ਆ, ਆਉਣਗੇ ਕਾਟਨ ਦੇ। ਹੈਲੋ, ਤੇ ਜਿਹੜਾ ਹੁਣੇ ਦਿਖਾਇਆ ਉਹਦੇ ਵਿੱਚ ਆ ਕਲਰ ਆ ਗਿਆ। ਸਾਰੇ ਵੱਖਰੇ ਵੱਖਰੇ ਕਲਰ ਡਿਜ਼ਾਈਨ ਹੀ ਆ ਵੈਸੇ। ਫਰੋਜ਼ੀ ਕਲਰ ਆ ਗਿਆ ਇੱਕ ਸੌ ਅੱਸੀ ਵਾਲਾ।
ਹਲੋ ਜੀ, ਇੱਕ ਸੌ ਅੱਸੀ ਵਾਲਾ, ਠੀਕ ਹੈ। ਕਲਰ ਅਲੱਗ-ਅਲੱਗ, ਡਿਜ਼ਾਈਨ ਅਲੱਗ-ਅਲੱਗ। ਇਹ ਲਓ ਜੀ, ਇੱਕ ਸੌ ਅੱਸੀ ਵਾਲਾ ਫਲਾਵਰ ਪ੍ਰਿੰਟ, ਠੀਕ ਹੈ। ਬਾਰਡਰ ਬਣੇ ਹੋਏ ਆ, ਫਲਾਵਰ ਪ੍ਰਿੰਟ, ਇੱਕ ਸੌ ਅੱਸੀ ਰੁਪਏ ਪ੍ਰਾਈਸ। ਇੱਕ ਸੌ ਅੱਸੀ ਵਾਲਾ ਵਾਈਟ ਐਂਡ ਬਲੂ ਆ ਲਓ ਜੀ, ਠੀਕ ਹੈ। ਇੱਕ ਸੌ ਅੱਸੀ ਰੁਪਏ ਪ੍ਰਾਈਸ ਲੱਗੇਗਾ। ਇਹ ਦੁਪੱਟਾ ਨਹੀਂ ਸੀ ਖੋਲ ਕੇ ਦਿਖਾਇਆ ਮੈਨੂੰ ਲੱਗਦਾ ਪਿਛਲੀ ਵਾਰ ਵੀ। ਹਲੋ, ਇੱਕ ਸੌ ਅੱਸੀ ਰੁਪਏ। ਡਿਜ਼ਾਈਨ ਬਹੁਤ ਪਿਆਰਾ, ਕਲਰ ਪੀਚੀ ਪਿੰਕ ਜਿਹਾ ਕਲਰ ਆ ਗਿਆ, ਠੀਕ ਹੈ ਜੀ। ਇਹ ਸੀਗੀ ਆਪਣੀ ਅੱਜ ਦੀ ਦੁਪੱਟਿਆਂ ਦੀ ਵੀਡੀਓ। ਦੁਪੱਟਾ ਆਪਣੇ ਕੋਲ ਕਾਫੀ ਸਾਰਾ ਸਟਾਕ ਹੋਰ ਵੀ ਪਿਆ ਹੋਇਆ, ਠੀਕ ਹੈ, ਪਰ ਸੈਟਿੰਗ ਕਰਕੇ ਵੀਡੀਓ ਬਣਾਉਣ ਵਾਲੀ ਹੈ। ਪ੍ਰਾਈਸ ਜਾਂ ਉਹਨਾਂ ਦਾ ਸੌ ਸੌ ਤੋਂ ਘੱਟ ਕਿਵੇਂ ਲੱਗਣਾ ਹੈ, ਠੀਕ ਹੈ, ਉਹ ਵੀ ਆਪਾਂ ਵੀਡੀਓ ਬਣਾਵਾਂਗੇ। ਤੇ ਇਹ ਆਪਣੀ ਅੱਜ ਦੀ ਵੀਡੀਓ ਹੈ ਦੁਪੱਟਿਆਂ ਦੀ, ਸਾਡੀ ਡਿਮਾਂਡ ਤੇ ਆਪਾਂ ਬਣਾਈ। ਅਗਰ ਤੁਹਾਨੂੰ ਪਸੰਦ ਆਉਂਦੀ ਹੈ ਵੀਡੀਓ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। Thank you, ਧੰਨਵਾਦ।